ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਆਪਣਾ Babbu Ghuman. ਉਮੀਦ ਕਰਦਾ ਵਾਂ ਸਾਰੇ ਮੇਰੇ ਵੀਰ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਅੱਜ ਆਪਾਂ ਨੇ ਵੀਰੋ ਗੱਲ ਕਰਨੀ ਹੈ ਇੱਕ ਸ਼ੀਣੀ ਮਾਂ ਦੀ ਜਾਈ ਭੈਣ ਬਾਰੇ, ਭੈਣ ਰਮ ਰਮਨਦੀਪ ਕੌਰ ਮਰਖਈ ਦੇ ਬਾਰੇ। ਭੈਣ ਰਮਨਦੀਪ ਕੌਰ ਮਰਖਈ ਬਹੁਤ ਵਧੀਆ ਕੰਮ ਕਰ ਰਿਹਾ ਨਸ਼ਿਆਂ ਦੇ ਵਿਰੁੱਧ। ਬਹੁਤ ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜੇ ਕੋਈ ਬੋਲੀ ਹੈ ਨਸ਼ਿਆਂ ਦੇ ਵਿਰੁੱਧ, ਹੁਣ ਤਾਂ ਚਲੋ ਬਹੁਤ ਲੋਕ ਬੋਲਣ ਲੱਗ ਗਏ, ਹੁਣ ਤਾਂ ਕਾਫਲੇ ਹੀ ਬਣ ਗਏ। ਇਹ ਜਿੰਨੀ ਵੀ ਅੱਜ ਨਸ਼ੇ ਦੇ ਖਿਲਾਫ ਗੱਲ ਹੋ ਰਹੀ ਹੈ, ਇਹ ਉਸ ਦੀ ਦੇਣ ਹੈ ਰਮਨਦੀਪ ਕੌਰ ਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਪੰਜਾਬ ਦੀ ਧਰਤੀ ਤੇ ਜੇ ਕੋਈ ਨਸ਼ਿਆਂ ਵਿਰੁੱਧ ਬੋਲਿਆ ਸੀ ਤੇ ਉਹ ਰਮਨਦੀਪ ਕੌਰ ਬੋਲੀ ਸੀ। ਭੈਣ ਰਮਨਦੀਪ ਕੌਰ ਦਾ ਪਤੀ ਨਸ਼ਿਆਂ ਦੀ ਭੇਟ ਚੜ੍ਹ ਗਿਆ ਸੀ, ਚਿੱਟੇ ਦੀ ਭੇਟ ਚੜ੍ਹਿਆ ਸੀਗਾ। ਬਹੁਤ ਜਵਾਨ ਸੀਗਾ, ਛੇ ਫੁੱਟ ਦਾ ਦੋ ਇੰਚ ਕੱਦ ਸੀਗਾ। ਬਹੁਤ ਮੈਂ ਕਹਿੰਦਾ ਜੀ ਖਿਡਾਰੀਆਂ, ਇੱਕ ਹਿਸਾਬ ਦਾ ਖਿਡਾਰੀ ਸੀਗਾ, ਪਲੇਅਰਾਂ ਵਰਗਾ ਸਰੀਰ ਸੀਗਾ, ਬੜਾ ਜਵਾਨ ਸੀਗਾ। ਪਰ ਸਮੇਂ ਦੀ ਮਾਰ ਪੈ ਗਈ, ਨਸ਼ੇ ਦੀ ਲਤ ਲੱਗ ਗਈ, ਨਸ਼ੇ ਦੇ ਵਿੱਚ ਇੰਨਾ ਕੁ ਬਸ ਉਹਦਾ ਵਿਚਾਰਾ ਘਰ ਹੀ ਪੱਟਿਆ ਗਿਆ। ਉਹ ਬੰਦਾ ਸੰਸਾਰ ਤੋਂ ਚਲੇ ਗਿਆ, ਛੋਟੇ ਛੋਟੇ ਬੱਚੇ ਛੱਡ ਕੇ, ਦੋ ਧੀਆਂ ਤੇ ਇੱਕ ਪੁੱਤ ਸੀ, ਉਹਨਾਂ ਨੂੰ ਛੱਡ ਕੇ ਚਲੇ ਗਿਆ। ਉਸ ਭੈਣ ਰਮਨਦੀਪ ਕੌਰ ਨੇ ਆਪਣੇ ਪਤੀ ਦੀ ਆਪਣੇ ਪਤੀ ਦੇ ਸਿਵੇ ਤੇ ਖੜ੍ਹ ਕੇ ਕਸਮ ਖਾਈ ਸੀਗੀ, ਇੱਕ ਪ੍ਰਣ ਕੀਤਾ ਸੀਗਾ ਵੀ ਮੈਂ ਨਸ਼ਿਆਂ ਖਿਲਾਫ ਬੋਲਾਂਗੀ, ਚਾਹੇ ਮੇਰੇ ਤੇ ਜੋ ਮਰਜ਼ੀ ਹੋ ਜੇ। ਉਹਦੇ ਉੱਤੇ ਕੇਸ ਵੀ ਪਾਏ ਗਏ, ਝੂਠੇ ਸੱਚੇ, ਇੱਥੇ ਤੱਕ ਵੀ ਹਥਿਆਰਾਂ ਤੱਕ ਦੇ ਉੱਤੇ ਕੇਸ ਪਾਏ ਗਏ ਵੀ ਇਹਦਾ ਮੂੰਹ ਬੰਦ ਕਰਵਾਇਆ ਜਾਵੇ। ਪਰ ਮੈਂ ਕਹਿੰਦਾ ਪ੍ਰਣਾਮ ਹੈ ਉਸ ਮਾਂ ਦੀ ਧੀ ਨੂੰ ਵੀ ਉਹਨੇ ਡਟ ਕੇ ਨਸ਼ਿਆਂ ਖਿਲਾਫ ਬੋਲੀ ਹੈ। ਯਾਰ ਜਿੰਨੇ ਵੀ ਚੰ- ਜਿਹੜੇ ਚੰਗੇ ਬੰਦੇ ਨੇ, ਪੰਜਾਬ ਵਾਸਤੇ ਚੰਗੀ ਸੋਚ ਰੱਖਦੇ ਨੇ, ਪੰਜਾਬ ਦਾ ਭਲਾ ਕਰਨਾ ਚਾਹੁੰਦੇ ਨੇ, ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਮੈਂ ਕਹਿੰਦਾ ਜੀ ਭੈਣ ਰਮਨਦੀਪ ਕੌਰ, ਜੇ ਕੋਈ ਕਿਸੇ ਦੀ ਧੀ ਭੈਣ ਦਾ ਕੋਈ ਰੌਲਾ ਹੁੰਦਾ, ਕੋਈ ਸਹੁਰੇ ਤੰਗ ਕਰਦੇ ਨੇ, ਦਾਜ ਦਹੇਜ ਵੱਲੋਂ ਕੋਈ ਹੁੰਦਾ, ਡਟ ਕੇ ਖੜਦੀ ਹੈ ਬਾਈ ਉਹ। ਇੱਕ ਰੁਪਈਏ ਦਾ ਲਾਲਚ ਨਹੀਂ ਉਹਨੂੰ, ਇੱਕ ਰੁਪਈਏ ਦਾ ਵੀ ਕੀ ਹੁੰਦਾ। ਗਰੀਬਾਂ ਦੀ ਗੱਲ ਕਰਦੀ ਹੈ, ਠੀਕ ਹੈ। ਲੱਚਰਤਾਈ ਦੇ ਜਿਹੜੇ ਗਾਣੇ ਆਉਂਦੇ ਨੇ, ਠੀਕ ਹੈ, ਕੋਈ ਬੱਸਾਂ ਦੇ ਵਿੱਚ ਜਾਣ ਬੁੱਝ ਕੇ ਕੋਈ ਗਾਣੇ ਇੱਦਾਂ ਦੇ ਚਲਾਉਂਦੇ ਨੇ, ਕਿਉਂਕਿ ਹੈ ਤਾਂ ਸਾਡਾ ਹੀ ਮਹਿਕਮਾ ਟਰੱਕ ਡਰਾਈਵਰ ਆ ਅਸੀਂ ਵੀ, ਪਰ ਕੁਛ ਸਾਡੇ ਵਿੱਚ ਵੀ ਊਣਤਾਈਆਂ ਹੈਗੀਆਂ ਨੇ। ਕੁਛ ਬੰਦੇ ਮੰਨ ਲਓ ਵੀ ਕਿਸੇ ਨੇ ਇੱਦਾਂ ਦੇ ਕੋਈ ਧੀਆਂ ਭੈਣਾਂ ਕੋਈ ਕਾਲਜਾਂ ਦੇ ਬੈਠਿਆ ਕੋਈ ਗਾਣੇ ਮਾੜੇ ਚੰਗੇ ਲਾ ਤੇ, ਯਾਨੀ ਜਿੱਥੇ ਵੀ ਉਹਨੂੰ ਮੌਕਾ ਮਿਲਦਾ ਜੀ ਸਟੈਂਡ ਪੂਰਾ ਲੈਂਦੀ ਹੈ। ਨਸ਼ਿਆਂ ਦੇ ਵਿਰੁੱਧ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਵਾਜ਼ ਚੱਕੀ ਹੈ ਭੈਣ ਰਮਨਦੀਪ ਕੌਰ ਨੇ। ਫਿਰ ਪਰਮਿੰਦਰ ਸਿੰਘ ਝੋਟਾ, ਵਾਕਈ ਬਾਈ ਉਹ ਝੋਟਾ ਬੰਦਾ, ਨਾ ਉਹ ਦਬਦਾ ਨਾ ਉਹ ਵਿਕਦਾ। ਕੁਛ ਬੰਦੇ ਨਾ ਪੰਜਾਬ ਦੇ ਵਾਕਈ ਦਿਲੋਂ ਜੁੜੇ ਹੋਏ ਨੇ ਪੰਜਾਬ ਨਾਲ, ਜਿਵੇਂ ਬਲਵਿੰਦਰ ਸਿੰਘ ਪੱਖੋਕੇ, ਪਰਮਿੰਦਰ ਸਿੰਘ ਝੋਟਾ ਹੋ ਗਿਆ, ਭੈਣ ਰਮਨਦੀਪ ਕੌਰ ਹੋ ਗਈ, ਚਲੋ ਹੋਰ ਵੀ ਕਾਫੀ ਸੱਜਣ ਹੈਗੇ ਨੇ।
ਲੱਖੇ ਸਿਧਾਣੇ ਵਰਗੇ ਹੈਗੇ ਨੇ, ਠੀਕ ਹੈ। ਇੱਕ ਬੰਦਾ, ਅੱਜ ਮੈਂ ਇੱਕ ਇੰਟਰਵਿਊ ਸੁਣੀ ਸੀ, ਕੱਲ੍ਹ ਮੈਂ ਵੀਡੀਓ ਪਾਈ ਸੀਗੀ ਵੀ ਜਿਹੜਾ ਮੇਲਾ ਹੋਣ ਜਾ ਰਿਹਾ ਸਟੋਲਿਆਂ ਦਾ, ਉਹਦੇ ਖਿਲਾਫ ਵੀ ਉਹ ਨਹੀਂ ਹੋਣਾ ਚਾਹੀਦਾ, ਵੀ ਪੰਜਾਬ ਦੀ ਜਵਾਨੀ ਕਿੱਧਰ ਨੂੰ ਚੱਲ ਪਈ ਯਾਰ। ਆਪਾਂ ਤਾਂ ਬਹੁਤ ਅਣਖ ਵਾਲੇ ਲੋਕ ਸੀਗੇ, ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਆ, ਅਣਖ ਕਰਕੇ ਜਾਣਿਆ ਜਾਂਦਾ ਸੀ, ਵੀ ਅੱਜ ਕਿੱਧਰ ਨੂੰ ਚੱਲ ਪਏ, ਸਟੋਲਿਆਂ ਦੇ ਮੇਲੇ ਹੋਣਗੇ ਤੇ ਟੈਂਪੂਆਂ ਦੇ ਮੇਲੇ ਹੋਣਗੇ। ਇੱਕ ਨਾ ਕੋਈ ਰਣਜੋਤ ਸਿੰਘ ਦੋਰਾਹਾ ਹੈ, ਰਣਜੋਤ ਦੋਰਾਹਾ, ਸਿੰਘ ਨਹੀਂ ਰਣਜੋਤ ਦੋਰਾਹਾ, ਉਹਦੀ ਅੱਜ ਮੈਂ ਇੰਟਰਵਿਊ ਸੁਣੀ, ਕਹਿੰਦਾ ਜੀ ਤੁਸੀਂ ਇਹ ਇਹਦਾ ਵਿਰੋਧ ਕਿਉਂ ਕਰਦੇ ਹੋ, ਇਕੱਲਾ ਪਰਮਜੀਤ ਅਕਾਲੀ ਵਿਰੋਧ ਕਰਦਾ ਹੈ। ਉਹਨੂੰ ਰਣਜੋਤ ਦੋਰਾਹੇ ਨੂੰ ਮੈਂ ਦੱਸਣਾ ਚਾਹੁੰਦਾ, ਇਕੱਲਾ ਪਰਮਜੀਤ ਅਕਾਲੀ ਨਹੀਂ ਵਿਰੋਧ ਕਰਦਾ, ਸਾਰਾ ਪੰਜਾਬ ਉਹਦੇ ਵਿਰੁੱਧ ਹੈ, ਉਹ ਮੇਲੇ ਦੇ ਵਿਰੁੱਧ ਹੈ, ਠੀਕ ਹੈ। ਇਕੱਲੇ ਇਕੱਲੇ ਬੰਦੇ ਨੇ ਇੰਟਰਵਿਊ ਪਾਈ ਹੋਈ ਹੈ, ਤੂੰ ਹੀ ਇੱਕ ਇਕੱਲਾ ਤੂੰ ਹੀ ਹੈ ਜਿਹੜਾ ਉਹਨੇ ਹਮਾਇਤ ਕਰ ਰਿਹਾ। ਵੀ ਕੀ ਤੂੰ ਆਪਣੇ ਪਰਿਵਾਰ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਜਾਊਂਗਾ ਉੱਥੇ ਮੇਲੇ 'ਚ? ਮੈਂ ਰਣਜੋਤ ਨੂੰ ਪੁੱਛਣਾ ਚਾਹੁੰਦਾ ਦੋਰਾਹੇ ਵਾਲੇ ਨੂੰ ਵੀ ਕੀ ਤੂੰ ਉੱਥੇ ਮੇਲੇ 'ਚ ਆਪਣੇ ਬੱਚਿਆਂ ਨੂੰ ਲੈ ਕੇ ਜਾਏਂਗਾ? ਵੀ ਯਾਰ ਤੂੰ ਕਿੱਧਰ ਨੂੰ ਜਵਾਨੀ ਜਾ ਰਹੀ ਹੈ, ਤੁਸੀਂ ਗੱਲਾਂ ਕੀ ਕਰ ਰਹੇ ਹੋ? ਆਪਾਂ ਨੂੰ ਸਭ ਆਪਣੀ ਜਵਾਨੀ ਜੇ ਕੋਈ ਵਿਗੜਿਆ ਹੋਇਆ ਉਹਨੂੰ ਸੁਧਾਰਨਾ ਚਾਹੀਦਾ, ਤੁਸੀਂ ਉਹਨੇ ਹਮਾਇਤ ਕਰ ਰਹੇ ਹੋ। ਮੈਨੂੰ ਬੜਾ ਦੁੱਖ ਲੱਗਿਆ ਰਣਜੋਤ ਦੀ ਗੱਲ ਸੁਣ ਕੇ। ਰਣਜੋਤ ਦੋਰਾਹਾ ਕੋਈ ਮੈਂ ਤਾਂ ਦੇਖਿਆ ਪਹਿਲੀ ਵਾਰੀ ਹੈ, ਪਰ ਪਹਿਲਾਂ ਇੱਕ ਦੋ ਵਾਰੀ ਲੱਖੇ ਉਹਦੇ ਨਾਲ ਭਾਨੇ ਸਿੱਧੂ ਨਾਲ ਉਹਦੀ ਬਹਿਸ ਵੀ ਹੋਈ ਹੈ। ਕਹਿੰਦਾ ਜੀ ਪਹਿਲਾਂ ਤੁਸੀਂ ਬੇਅਦਬੀਆਂ ਰੋਕ ਲਓ, ਠੀਕ ਹੈ, ਮਰਿਆਦਾ ਸਹੀ ਕਰ ਲਓ। ਵੀ ਯਾਰ ਬੇਅਦਬੀਆਂ ਵਾਲਾ ਇੱਕ ਅਲੱਗ ਮੈਟਰ ਹੈ, ਇਹ ਇੱਕ ਅਲੱਗ ਮੈਟਰ ਹੈ। ਪੰਜਾਬ ਦੀ ਧਰਤੀ ਹੈ ਜਿੱਥੇ ਸੂਰਮਿਆਂ ਦੇ ਮੇਲੇ ਲੱਗਣੇ ਚਾਹੀਦੇ, ਉੱਥੇ ਟੈਂਪੂਆਂ ਦੇ ਮੇਲੇ ਲੱਗਣਗੇ। ਵੀ ਤੂੰ ਉਹਨੇ ਹਮਾਇਤ ਕਰ ਰਿਹਾ ਯਾਰ। ਇੱਕ ਪੱਤਰਕਾਰ ਨੂੰ ਇੰਟਰਵਿਊ ਦੇ ਰਿਹਾ, ਕਹਿੰਦਾ ਜੀ ਬੇ- ਬੇਅਦਬੀਆਂ ਤਾਂ ਰੋਕੀਆਂ ਨਹੀਂ ਗਈਆਂ, ਬੰਦੇ ਪੱਗਾਂ ਬੰਨ੍ਹ ਕੇ ਸ਼ਰਾਬ ਪੀਂਦੇ ਨੇ, ਉਹ ਬੇਅਦਬੀ ਨਹੀਂ ਹੈਗੀ। ਜੇ ਸਟੋਲਿਆਂ ਨੇ ਪੱਗ ਬੰਨ੍ਹ ਲਈ, ਟੈਂਪੂ ਵਾਲੇ ਪੱਗ ਬੰਨ੍ਹ ਲਈ, ਫਿਰ ਕੀ ਜ਼ੁਲਮ ਆ ਗਿਆ ਦੱਸੋ? ਇਹ ਬੰਦੇ ਗੱਲਾਂ ਪਤਾ ਨਹੀਂ ਕਿਹੋ ਜਿਹੀਆਂ ਕਰਦੇ ਨੇ। ਮੈਂ ਸਾਰੇ ਵੀਰਾਂ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਦਾ ਜੀ ਵੀ ਜਿਹੜੇ ਵੀ ਪੰਜਾਬ ਦਾ ਦਰਦ ਰੱਖਦੇ ਨੇ, ਚਾਹੇ ਉਹ ਪਰਮਿੰਦਰ ਝੋਟਾ ਹੋਵੇ, ਚਾਹੇ ਭੈਣ ਰਮਨਦੀਪ ਕੌਰ ਹੋਵੇ। ਭੈਣ ਰਮਨਦੀਪ ਕੌਰ ਨੇ ਇੱਕ ਵੀਡੀਓ ਦੇਖੀ, ਸਟੇਜ ਉੱਤੇ ਪੱਲਾ ਅੱਡ ਕੇ, ਝੋਲੀ ਅੱਡ ਕੇ ਬਾਈ ਜੀ ਉਹਨੇ ਅਪੀਲ ਕੀਤੀ ਸੰਗਤ ਨੂੰ, ਕਹਿੰਦੀ ਮੈਂ ਧੰਨਵਾਦ ਵੀ ਕਰਦੀ ਹਾਂ ਵੀ ਮੈਂ ਇਕੱਲੀ ਤੁਰੀ ਸੀਗੀ, ਵੀ ਅੱਜ ਕਾਫਲੇ ਬਣ ਕੇ ਤੁਰ ਪਏ। ਕੋਈ ਗੱਲ ਨਹੀਂ ਭੈਣੇ, ਤੇਰੇ ਨਾਲ ਆ, ਟੈਨਸ਼ਨ ਨਾ ਲੈ। ਵੱਧ ਤੋਂ ਵੱਧ ਭੈਣ ਦਾ ਸਾਥ ਦੇਣਾ ਚਾਹੀਦਾ। ਮੈਂ ਕਹਿੰਦਾ ਬਾਈ ਜੀ ਜਿੰਨੇ ਉਹਨੇ ਸੰਘਰਸ਼ ਕੀਤਾ ਨਾ ਪੰਜਾਬ ਵਾਸਤੇ, ਬਹੁਤ ਸੰਘਰਸ਼ ਕੀਤਾ ਬਾਈ ਉਹਨੇ, ਭੈਣ ਰਮਨਦੀਪ ਕੌਰ ਨੇ। ਉਹਦਾ ਵੱਧ ਤੋਂ ਵੱਧ ਮੈਂ ਕਹਿੰਦਾ ਜੀ ਉਹਦੇ ਆਵਾਜ਼ ਨੂੰ ਚੱਕਣਾ ਚਾਹੀਦਾ, ਆਪਾਂ ਨੂੰ ਸਾਥ ਦੇਣਾ ਚਾਹੀਦਾ, ਉਹਦੇ ਪੇਜ ਨੂੰ ਫੋਲੋ ਕਰਨਾ ਚਾਹੀਦਾ। ਜਿੰਨੇ ਵੀ ਪੰਜਾਬ ਵਾਸਤੇ ਬੰਦੇ ਸੋਚਦੇ ਨੇ, ਜ਼ਰੂਰ ਯਾਰ ਉਹਨਾਂ ਦਾ ਸਾਥ ਦਿਓ। ਇਸ ਕਰਕੇ ਕਹਿੰਦਾ ਹੁੰਦਾ ਵੀ ਚੰਗੇ, ਜਦੋਂ ਬੰਦਾ ਦੁਨੀਆ ਤੋਂ ਚਲੇ ਜਾਂਦਾ ਉਦੋਂ ਤਾਂ ਸਾਰੇ, ਹੁਣ ਦੀਪ ਸਿੱਧੂ ਨੂੰ ਸਾਰੇ ਹੀ ਕਹਿੰਦੇ ਨੇ, ਸਿੱਧੂ ਮੂਸੇਵਾਲੇ ਨੂੰ ਸਾਰੇ ਕਹਿੰਦੇ ਵੀ ਹਾਂ ਬਹੁਤ ਵਧੀਆ ਸੀਗਾ, ਬੜੀ ਪੰਜਾਬ ਦੀ ਗੱਲ ਕਰੇ, ਪਰ ਬਾਈ ਜੀ ਜਦੋਂ ਬੰਦਾ ਦੁਨੀਆ ਤੇ ਹੁੰਦਾ ਉਦੋਂ ਕੋਈ ਨਹੀਂ ਸੁਣਦਾ ਹੈ।
ਉਦੋਂ ਨਹੀਂ ਕੋਈ ਸੁਣਦਾ, ਬੰਦੇ ਜਾਣ ਤੋਂ ਬਾਅਦ ਹਰੇਕ ਹੀ ਕਹਿੰਦਾ ਯਾਰ ਵੀ ਬਹੁਤ ਮਾੜਾ ਹੋਇਆ। ਬਾਅਦ ਚੋਂ ਪਛਤਾਇਆ ਕੀ ਕਰੇਗਾ, ਜਦੋਂ ਆਪਾਂ ਜਿਉਂਦੇ ਜੀ ਨਹੀਂ ਕਿਸੇ ਦਾ ਸਾਥ ਦੇਣਾ ਹੈਗਾ। ਹੁਣ ਬਲਵਿੰਦਰ ਪੱਖੋ ਗਿਆ, ਲੱਖਾ ਸਿਧਾਣਾ ਹੈ, ਭੈਣ ਰਮਨਦੀਪ ਕੌਰ ਹੈ, ਪਰਮਦੀ ਆਪਣਾ ਪਰਮਜੀਤ ਸਿੰਘ ਅਕਾਲੀ ਹੈ। ਯਾਰ ਕਿੰਨੇ ਵਧੀਆ ਇਨਸਾਨ ਬੈਠੇ ਨੇ ਦੁਨੀਆ ਤੇ, ਕਿਉਂ ਨਹੀਂ ਸਾਥ ਦਿੰਦੇ ਹੈਗੇ? ਠੀਕ ਹੈ, ਮਾੜੇ ਬੋਲਣਾ, ਕੁਝ ਬੰਦਿਆਂ ਨੇ ਮਾੜੇ ਬੋਲਣ ਦੀ ਆਦਤ ਹੀ ਹੁੰਦੀ ਹੈ। ਭਾਈ ਰਣਜੀਤ ਸਿੰਘ ਜਥੇਦਾਰ ਜੀ ਨੂੰ ਵੀ ਕੋਈ ਬੰਦੇ ਮਾੜੇ ਕਹੀ ਜਾਂਦੇ ਨੇ। ਚੰਗੇ ਬੰਦੇ ਦਾ ਸਾਥ ਦਿਓ, ਡਟ ਕੇ ਸਾਥ ਦਿਆ ਕਰੋ। ਚੰਗੀ ਗੱਲ ਹਮੇਸ਼ਾ ਸੁਣੋ, ਆਪਣੇ ਬੱਚਿਆਂ ਨੂੰ ਸੁਣਾਓ। ਚੰਗਾ ਸੋਹਣਾ ਪੰਜਾਬ ਸਿਰਜੀਏ, ਤਾਂ ਹੀ ਆਉਣ ਵਾਲਾ ਆਪਣਾ ਭਵਿੱਖ ਬਣ ਸਕਦਾ। ਇਸ ਟਾਈਮ ਪੰਜਾਬ ਬਹੁਤ ਹੀ ਖੁਆਰੀਆਂ ਦੇ ਵਿੱਚ ਦੀ ਲੰਘ ਰਿਹਾ, ਕਿਤੇ ਸਟੋਲਿਆਂ ਦੇ ਮੇਲੇ ਲੱਗ ਰਹੇ ਨੇ, ਕਿਤੇ ਨਸ਼ੇ ਦੇ ਨਾਲ ਆਪਣੇ ਨੌਜਵਾਨ ਮਰ ਰਹੇ ਨੇ। ਸਾਰਿਆਂ ਨੂੰ ਵੱਧ ਚੜ੍ਹ ਕੇ ਪੰਜਾਬ ਨੂੰ ਉੱਜਲ ਬਣਾਉਣ ਦੇ ਲਈ, ਪੰਜਾਬ ਨੂੰ ਸੋਹਣਾ ਬਣਾਉਣ ਦੇ ਲਈ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਆਪਣੀ ਆਵਾਜ਼ ਚੱਕਣੀ ਚਾਹੀਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਮੇਰੇ ਕੋਲ ਜਿਨ੍ਹਾਂ ਕੋਲ ਸਾਧਨ ਨੇ ਉਹਦਾ ਉਹਨਾਂ ਉਹ ਵੀ ਨਹੀਂ ਬੋਲਦੇ ਕਿ ਜਿਨ੍ਹਾਂ ਕੋਲ ਚੰਗੇ ਵਧੀਆ ਸਾਧਨ ਨੇ। ਮੇਰੇ ਕੋਲ ਤਾਂ ਕੋਈ ਸਾਧਨ ਵੀ ਨਹੀਂ, ਮੇਰੇ ਕੋਲ ਤਾਂ ਇੱਕ ਛੋਟਾ ਜਿਹਾ ਮੋਬਾਇਲ ਆ, ਉਹ ਵੀ ਦੋ ਹਜ਼ਾਰ ਸਤਾਰਾਂ ਦਾ। ਮੈਂ ਫਿਰ ਵੀ ਆਵਾਜ਼ ਚੱਕਦਾ ਵਾਂ ਜਿੰਨੇ ਜੋਗਾ ਹੈਗਾ ਵਾਂ। ਜਿਨ੍ਹਾਂ ਕੋਲ ਵਧੀਆ ਮੋਬਾਇਲ ਨੇ, ਵਧੀਆ ਮੈਕ ਨੇ, ਕੈਮਰੇ ਵਧੀਆ ਨੇ, ਉਹ ਵੀ ਨਹੀਂ ਗੱਲ ਕਰਦੇ ਹੈਗੇ। ਮੇਰੇ ਕੋਲ ਤਾਂ ਸਾਧਨ ਵੀ ਕੋਈ ਨਹੀਂ, ਮੈਂ ਤਾਂ ਆਪਣਾ ਟਰੱਕ ਡਰਾਈਵਰ ਹਾਂ, ਆਪਦੀ ਮਿਹਨਤ ਕਰਕੇ ਆਪਦੇ ਬੱਚੇ ਪਾਲਦਾ ਵਾਂ, ਪਰ ਫਿਰ ਵੀ ਮੈਂ ਪੰਜਾਬ ਦਾ ਦਰਦ ਰੱਖਦਾ ਵਾਂ ਵੀ ਸਾਡੀ ਨੌਜਵਾਨੀ ਯਾਰ ਕਿੱਧਰ ਨੂੰ ਜਾ ਰਹੀ ਹੈ। ਇਸ ਕਰਕੇ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।